ਕੌਮ ਨੂੰ ਰੁੜ੍ਹ ਚੱਲੀ ਏ, ਸਾਰੀ ਕੌਮ ਸ਼ਰਾਬਾਂ ਕਬਾਬਾਂ 'ਚ ਰੁੜ੍ਹ ਚੱਲੀ ਏ। ਕੌਣ ਬਚਾਏਗਾ ਇਹਨੂੰ? ਤੁਸੀਂ ਬਣੋ ਪ੍ਰਚਾਰਕ, ਤੁਸੀਂ ਉੱਚੇ ਉੱਠੋ। ਕਿਹਨੂੰ ਉਡੀਕਦੇ ਜੇ? gianidittsingh ਫਿਰ ਆਏਗਾ? profesorsahibsingh ਫਿਰ ਆਏ? ਗੁਰੂ ਗੋਬਿੰਦ ਸਿੰਘ ਫਿਰ ਆਏ? ਕਿਹਨੂੰ ਉਡੀਕਦੇ ਜੇ? ਫਿਰ ਹੁਣ ਗੁਰੂ ਅਰਜਨ ਫਿਰ ਤੱਤੀ ਤਵੀ ਤੇ ਬਵੇ? ਨਹੀਂ, ਤੁਹਾਨੂੰ ਉੱਠਣਾ ਪੈਣਾ, ਤੁਹਾਨੂੰ ਜਾਗਣਾ ਪੈਣਾ। ਇਹ ਮੌਜ ਮਸਤੀਆਂ, ਮੇਲੇ ਤੁਹਾਨੂੰ ਛੱਡਣੇ ਪੈਣੇ ਨੇ। ਇਹ ਸਭ 4 ਦਿਨ ਦੇ ਸੁੱਖ ਨੇ, ਇਹਦੇ ਵਿੱਚੋਂ ਕੋਈ ਸੁੱਖ ਨਹੀਂ ਨਿਕਲਦਾ। ਇਹਦੇ ਪਿੱਛੇ ਦੁੱਖ ਹੀ ਦੁੱਖ ਹੈ, ਦੁੱਖ ਹੀ ਦੁੱਖ ਹੈ। ਸੁਖ ਨਾਹੀ ਰੇ ਹਰ ਭਗਤ ਬਿਨਾ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤੀ ਬਿਨਾ ਸਹਿਸਾ ਨਹੀਂ ਚੂਕੈ, ਗੁਰ ਇਹ ਭੇਦ ਬਤਾਵੈ। ਨਹੀਂ ਦੁੱਖ ਮੁੱਕਣੇ ਬਿਨਾ ਭਗਤੀ ਕੀਤਿਆਂ, ਨਹੀਂ ਦੁੱਖ ਮੁੱਕਣੇ ਬਿਨਾ ਬੰਦਗੀ ਕੀਤਿਆਂ। ਅੱਜ ਕਰ ਲਓ, ਉੱਚਾ ਉੱਠੋ, ਬਚਾਓ ਸੰਸਾਰ ਨੂੰ। ਇਹ ਬੂਟਾ ਸਾਰੇ ਸੰਸਾਰ ਲਈ ਲਾਇਆ ਸੀ। ਇਹ ਇਕੱਲਾ ਗੁਰੂ ਸਿੱਖਾਂ ਦਾ ਗੁਰੂ ਨਹੀਂ, ਇਹ ਸਾਰੇ ਜਗਤ ਦਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ। ਪਰ ਡਿਊਟੀ ਕਿਹਦੀ ਸੀ? ਇੱਕ ਅੰਗਰੇਜ਼ ਕਹਿੰਦਾ ਹੈ, ਮੈਂ ਗੱਲ ਕਰਕੇ ਸਮਾਪਤ ਕਰਨ ਲੱਗਾ। ਇੱਕ ਅੰਗਰੇਜ਼ ਕਹਿੰਦਾ ਹੈ, ਬ੍ਰੈਡਮੈਨ ਉਹਦਾ ਨਾਂ ਆ, ਉਹਨੇ ਸੰਸਾਰ ਦੇ ਸਾਰੇ ਧਰਮਾਂ ਦੀ ਅਧਿਐਨ ਕੀਤਾ, ਸਾਰਿਆਂ ਵਿੱਚ ਉਹਨੇ ਨੁਕਸ ਕੱਢਿਆ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਵਾਰੀ ਆਈ ਤਾਂ ਲਿਖਦਾ ਹੈ, ਸੰਸਾਰ ਦੀ ਤੀਜੀ ਵਰਲਡ ਵਾਰ ਲੱਗੇਗੀ, ਬਹੁਤ ਥੋੜ੍ਹੇ ਬੰਦੇ ਬਚਣਗੇ, ਬਾਕੀ ਸਭ ਮਰ ਜਾਣਗੇ, ਤੇ ਉਹਨਾਂ ਦੀ ਅਗਵਾਈ ਲਈ ਗੁਰੂ ਗ੍ਰੰਥ ਸਾਹਿਬ ਹੋਏਗਾ। ਜਿਹੜੇ ਥੋੜ੍ਹੇ ਕੁ ਬਚਣਗੇ ਨਾ, ਉਹਨਾਂ ਦੀ ਅਗਵਾਈ ਕਰਨ ਲਈ ਗੁਰੂ ਗ੍ਰੰਥ ਸਾਹਿਬ ਹੋਏਗਾ। ਤੇ ਕਿਸੇ ਨੇ ਸਵਾਲ ਪੁੱਛਿਆ ਕਿ ਕੀ ਗੁਰੂ ਗ੍ਰੰਥ ਸਾਹਿਬ ਹੁਣ ਯੋਗ ਨਹੀਂ ਸੰਸਾਰ ਦੀ ਅਗਵਾਈ ਕਰਨ ਦੇ? ਸਾਰਾ ਸੰਸਾਰ ਮਰ ਜਾਏਗਾ, ਥੋੜ੍ਹੇ ਬੰਦੇ ਬਚਣਗੇ, ਉਹਨਾਂ ਦੀ ਅਗਵਾਈ ਲਈ ਗੁਰੂ ਗ੍ਰੰਥ ਸਾਹਿਬ ਹੋਏਗਾ, ਕੀ ਗੁਰੂ ਗ੍ਰੰਥ ਸਾਹਿਬ ਹੁਣ ਅਗਵਾਈ ਨਹੀਂ ਕਰ ਸਕਦਾ? ਤੇ ਉਹਨੇ ਕਿਹਾ, ਸੁਣ ਲਿਓ ਧਿਆਨ ਨਾਲ, ਕੱਲੇ ਕੱਲੇ ਸੁਣ ਲਿਓ ਤੇ ਆਪਣੇ ਹਿਰਦੇ ਤੇ ਲਿਖ ਲਿਓ। ਉਹ ਕਹਿੰਦਾ, ਯੋਗ ਹੈ, ਪਰ ਸਿੱਖਾਂ ਨੇ ਇਹਦੇ ਉਪਦੇਸ਼ ਨੂੰ ਹਵਾ ਹੀ ਨਹੀਂ ਲਵਾਈ ਔਰ ਇਹ ਇਸ ਪਾਪ ਤੋਂ ਬਚ ਨਹੀਂ ਸਕਣਗੇ। ਤੁਸੀਂ ਤੇ ਮੈਂ ਸੰਸਾਰ ਤੇ ਸਭ ਤੋਂ ਵੱਡਾ ਪਾਪ ਅਸੀਂ ਇਹ ਕੀਤਾ, ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਿਆਂ ਵਿੱਚ ਲਪੇਟ ਕੇ ਰੱਖ ਦਿੱਤਾ, ਇਹਨੂੰ ਦੁੱਧ ਪਿਆਉਣ ਵਾਸਤੇ, ਕੜਾਹ ਪ੍ਰਸ਼ਾਦ ਦੀ ਦੇਗ ਖਵਾਉਣ ਵਾਸਤੇ ਰੱਖ ਲਿਆ। ਇਹ ਸਾਰੇ ਸੰਸਾਰ ਦੇ ਭਲੇ ਲਈ ਸੀ, ਇਹਦਾ ਉਪਦੇਸ਼ ਸਾਰੇ ਸੰਸਾਰ ਤੇ ਫੈਲਾਉਣਾ ਸੀ। ਤੁਸੀਂ ਤੇ ਮੈਂ, ਅਸੀਂ ਤੇ ਆਪਣੇ ਬੱਚਿਆਂ ਤੱਕ ਵੀ ਨਾ ਇਹਨੂੰ ਲਿਜਾ ਸਕੇ। ਕਿੱਡੀ ਵੱਡੀ ਡਿਊਟੀ ਹੈ ਤੁਹਾਡੀ। ਲੋਕ ਤੁਹਾਨੂੰ ਤਾਨੇ ਮਾਰ ਰਹੇ ਨੇ, ਲੋਕ ਤੁਹਾਨੂੰ ਮਿਹਣੇ ਮਾਰ ਰਹੇ ਨੇ ਵੀ ਤੁਹਾਨੂੰ ਇਹ ਪਾਪ ਲੱਗੇਗਾ, ਤੁਸੀਂ ਇਹਦਾ ਉਪਦੇਸ਼ ਸੰਸਾਰ ਦੇ ਲੋਕਾਂ ਤੱਕ ਨਹੀਂ ਪਹੁੰਚਾਇਆ।
ਤੁਸੀਂ ਕੱਲੇ ਕੱਲੇ ਨੇ ਪ੍ਰਚਾਰਕ ਬਣਨਾ ਹੈ। ਇਹ ਨਹੀਂ ਵੀ ਅਸੀਂ ਤੁਹਾਨੂੰ ਲੈਕਚਰ ਕਰਕੇ ਚੱਲ ਜਾਣਾ। ਸਾਡਾ ਕੋਈ ਇਹ, ਮੈਂ ਤੁਹਾਨੂੰ ਪਹਿਲੋਂ ਦੱਸਿਆ ਬਹਿਣ ਲੱਗਿਆਂ, ਅਸੀਂ ਤੁਹਾਨੂੰ ਸਿੱਖੀ ਨਹੀਂ ਸਿਖਾ ਸਕਦੇ। ਸਿੱਖੀ ਗੁਰੂ ਨੇ ਦੇਣੀ ਹੈ, ਤੇ ਦੇਣੀ ਵੀ ਉਹਨੂੰ ਹੈ ਜਿਹੜਾ ਝੋਲੀ ਕਰਕੇ ਮੰਗੇਗਾ। ਜੋ ਮੰਗੇ ਠਾਕੁਰ ਆਪਣੇ ਤੇ। ਜਦ ਤੁਸੀਂ ਮੰਗਣਾ ਹੀ ਨਹੀਂ ਇਹਦੇ ਕੋਲ, ਸਿੱਖੀ ਤਾਂ ਮੰਗਣੀ ਨਹੀਂ ਕਿਸੇ ਨੇ। ਕੌਣ ਸਿੱਖੀ ਮੰਗਦਾ? ਕੌਣ ਕਹਿੰਦਾ? ਮੈਂ ਇੱਥੇ ਹੁਣੇ ਪਿਛਲੇ ਸਾਲ ਆਇਆ ਸੀ ਜੂਨ ਵਿੱਚ, ਤੇ ਗੁਰਦੁਆਰੇ ਗਿਆ, ਬਾਬਾ ਬੰਦਾ ਬਹਾਦਰ ਦਾ ਗੁਰਪੁਰਬ ਮਨਾਉਂਦੇ ਸੀ ਉਹ। ਮੈਨੂੰ ਕਹਿੰਦੇ, "ਬਾਬਾ ਬੰਦਾ ਬਹਾਦਰ ਸਾਹਿਬ ਤੇ ਬੋਲੋ।" ਮੈਂ ਕਿਹਾ, "ਬੋਲ ਦਿੰਦੇ ਹਾਂ।" ਮੈਂ ਉਹਨਾਂ ਨੂੰ ਪੁੱਛਿਆ, "ਤੁਹਾਡੇ ਵਿੱਚ ਕੋਈ ਹੈਗਾ ਜਿਹੜਾ ਕਹਵੇ ਮੇਰੇ ਘਰ ਬਾਬਾ ਬੰਦਾ ਬਹਾਦਰ ਸਿੰਘ ਵਰਗਾ ਪੁੱਤ ਪੈਦਾ ਹੋ ਜੇ? ਤੁਸੀਂ ਹੈ ਹੋ ਤੁਹਾਡੇ ਵਿੱਚੋਂ ਕੋਈ ਜਿਹੜਾ ਕਹੇ ਮੈਂ ਅਜੀਤ ਸਿੰਘ ਬਣਨਾ, ਜੁਝਾਰ ਸਿੰਘ ਬਣਨਾ, ਜੋਰਾਵਰ ਸਿੰਘ ਬਣਨਾ, ਫਤਿਹ ਸਿੰਘ ਬਣਨਾ? ਨਹੀਂ, ਕਹਾਣੀਆਂ ਸੁਣਾਂਗੇ, ਗੁਰਪੁਰਬ ਮਨਾਵਾਂਗੇ, ਲੱਡੂ ਖਾਵਾਂਗੇ, ਜਲੇਬੀਆਂ ਖਾਵਾਂਗੇ, ਬਸ, that's all. ਬਣਨਾ ਨਹੀਂ, ਬਣਨਾ ਪੈਣਾ ਹੈ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਤੁਹਾਨੂੰ ਯੋਧੇ ਬਣਨਾ ਪੈਣਾ ਹੈ, ਤੁਹਾਨੂੰ ਸ਼ੂਰਵੀਰ ਬਣਨਾ ਪੈਣਾ ਹੈ, ਤੁਹਾਨੂੰ ਸੰਤ ਬਣਨਾ ਪੈਣਾ ਹੈ, ਤੁਹਾਨੂੰ ਪ੍ਰਚਾਰਕ ਬਣਨਾ ਪੈਣਾ ਹੈ। ਗਲਾ ਰੱਬ ਨੇ ਦਿੱਤਾ, ਤੈਨੂੰ ਵੇਚਣਾ ਨਹੀਂ। ਰੋਟੀ ਹੱਥਾਂ ਨਾਲ ਕਮਾ ਕੇ ਖਾਣੀ ਹੈ। ਅੱਜ ਕੌਮ ਵਿੱਚ ਇੱਕ ਉਲਟਾ ਚੱਲ ਪਿਆ। ਕੋਈ ਚੀਜ਼, ਹਰ ਚੀਜ਼ ਇੱਥੇ ਵਿਕ ਰਹੀ ਹੈ। ਅਖੰਡ ਪਾਠ ਇੱਥੇ ਵਿਕ ਰਿਹਾ ਹੈ, ਸੁਖਮਨੀ ਇੱਥੇ ਵਿਕ ਰਿਹਾ ਹੈ, ਕੀਰਤਨ ਇੱਥੇ ਵਿਕ ਰਿਹਾ ਹੈ, ਕਥਾ ਇੱਥੇ ਵਿਕ ਰਹੀ ਹੈ, ਹਰ ਚੀਜ਼ ਵਿਕ ਰਹੀ ਹੈ। ਗੁਰੂ ਗ੍ਰੰਥ ਸਾਹਿਬ ਸਾਨੂੰ ਵੇਚਣ ਵਾਸਤੇ ਦੇ ਗਏ ਸੀ ਵੀ ਤੁਸੀਂ ਅਖੰਡ ਪਾਠ ਕਰਾ ਲਿਓ, ਵੇਚ ਲਿਓ ਇਹਨੂੰ? ਇਹ ਮੇਰੀਆਂ ਗੱਲਾਂ ਬਹੁਤਿਆਂ ਨੂੰ ਚੰਗੀਆਂ ਨਹੀਂ ਲੱਗਦੀਆਂ। ਤੁਸੀਂ ਗਲਾ ਨਹੀਂ ਵੇਚਣਾ, ਆਹ ਕੰਠ ਨਹੀਂ ਵੇਚਣਾ। ਇਹ ਕੰਠ ਨਾਲ ਗੁਰੂ ਨੂੰ ਮਿਲਣਾ ਹੈ, ਗਾ ਗਾ ਕੇ, ਗਾ ਗਾ ਕੇ, ਗਾ ਗਾ ਕੇ ਗੁਰੂ ਨੂੰ ਮਿਲਣਾ ਹੈ। ਮਰਦਾਨਾ ਨੇ 50 ਸਾਲ ਗਾਇਆ, ਭਾਈ ਮਰਦਾਨਾ ਜੀ ਨੇ 50 ਸਾਲ ਗੁਰੂ ਨਾਨਕ ਸਾਹਿਬ ਨੂੰ ਕੀਰਤਨ ਸੁਣਾਇਆ। ਤੁਸੀਂ ਕਦੀ ਸੁਣਾਇਆ ਆ ਕੇ ਕੀਰਤਨ ਗੁਰੂ ਨੂੰ? ਕਦੀ ਗੁਰੂ ਲਈ ਗਾਇਆ ਜੇ? ਗੁਰੂ ਲਈ ਗਾਣਾ ਹੈ, ਕੱਲੇ ਗਾਣਾ ਹੈ। ਫਿਰ ਜਦੋਂ ਮੌਕਾ ਮਿਲੇ ਸੰਗਤ 'ਚ ਵੀ ਗਾਣਾ ਹੈ। ਸਟੇਜਾਂ ਤੇ ਲੜਦੇ ਦੇਖੇ ਵੀ ਟਾਈਮ ਨਹੀਂ ਮੈਨੂੰ ਮਿਲਿਆ। ਅਰੇ ਟਾਈਮ ਤੂੰ ਕੀ ਕਰਨਾ ਹੈ? ਤੂੰ ਗਾ ਨਾ, ਸਾਰੀ ਜ਼ਿੰਦਗੀ ਗਾ। ਦਿਨ ਰੈਣ ਕੀਰਤਨ ਗਾਈਏ, ਬਹੁੜ ਨਾ ਜੂਨੀ ਪਾਈਏ। ਕਿਹਦੇ ਕੋਲੋਂ ਟਾਈਮ ਲੈਣਾ ਤੂੰ? ਕਿਹਦੇ ਵਾਸਤੇ ਗਾਣਾ ਤੂੰ? ਤੈਨੂੰ ਪਤਾ ਤੇ ਹੋਵੇ ਗਾਣਾ ਕਾਹਦੇ ਲਈ ਹੈ। ਗਾਣਾ ਉਹਨੂੰ ਮਿਲਣ ਵਾਸਤੇ। ਦਰਸ਼ਨ ਕੀ ਮਨ ਆਸ ਘਣੇਰੀ, ਦਰਸ਼ਨ ਕੀ ਮਨ ਆਸ ਘਣੇਰੀ। ਕਿਹਨੂੰ ਕਹਿਣਾ ਜੀ? ਕਿਹਦੇ ਲਈ, ਕਿਹਨੂੰ ਕਹਿਣਾ ਜੀ ਇਹ? ਗੁਰੂ ਗ੍ਰੰਥ ਸਾਹਿਬ ਨੂੰ।